ਪੰ ਮੱਖਣਸ਼ਾ ਦਾ ਦੇਣ ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਰੇਸ਼ਾਨ ਕੀਤੀ ਸੀ ਪਰ ਅੱਜ ਮੈਨੂੰ ਦੱਸੋ ਕਿ ਸੰਤ ਜਗਨ ਸਿੰਘ ਭਿੰਡਾ ਵਾਲਾ ਕਿੱਥੇ ਗਿਆ ਕੋਈ ਪਾਟੀ ਉਹਦਾ ਨਾਂ ਲੰਦੀ ਹੈ ਉਹ ਜਿਹੜੇ ਸਾਥੀ ਸੀ ਜਿਹੜੇ ਕਹਿੰਦੇ ਸੀ ਤੇਰੇ ਨਾਲ ਸ਼ਹੀਦ ਹੋਵਾਂਗੇ ਉਹ ਵੀ ਬਾਦਲਦਾਲ ਕਾਂਗਰਸ ਭਾਜਪੀ ਚ ਖੁੱਸ ਗਏ ਆ ਇੱਥੇ ਨੇੜੇ ਲੱਗ ਗਈ ਦੰਦ ਮੀ ਟਕਸਾਲ ਹੈ ਉੱਥੇ ਜਾ ਕੇ ਪੁੱਛ ਲੋ ਕਿ ਤੁਸੀਂ ਸੰਤ ਜਨੈਨ ਸਿੰਘ ਭਿੰਡਾ ਵਾਲਿਆਂ ਨੂੰ ਜਾਣਦੇ ਹੋ ਉਹ ਕਹਿਣਗੇ ਕਿ ਸਾਡਾ ਮੁਖੀ ਗੰਗਾ ਨਹਾਉਣ ਗਿਆ ਜਦੋਂ ਵਾਪਸ ਆਊਗਾ ਤੋ ਤੁਹਾਨੂੰ ਦੱਸ ਦੂਗਾ ਕਿ ਇੱਥੇ ਭਿੰਡਾ ਵਾਲਾ ਸਾਹਿਬ ਸੀਗਾ ਕਨੇਹੀ ਸੋ ਤੁਸੀਂ ਸਮਝੋ ਕੀ ਆਪਣੇ ਵਿੱਚ ਕਿੰਨੀ ਗਰਵਟ ਆ ਗਈ ਹੈ ਕੌਮियत ਦੇ ਤੌਰ ਦੇ ਉੱਤੇ ਅਸੀਂ ਡਿੱਗ ਪਏ ਹਾਂ ਜਿਹੜਾ ਸਾਡਾ ਹਿੰਦੂ ਹੈ ਉਹ ਆਪਣੀ ਕੌਮियत ਨੂੰ ਪਛਾਣਦਾ ਹੈ ਮੁਸਲਮਾਨ ਪਛਾਣਦਾ ਹੈ ਪਰ ਸਿੱਖੋਂ ਆਪਣੀ ਕੌਮियत ਨੂੰ ਨਹੀਂ ਪਛਾਣ ਰਿਹਾ ਇਦੇ ਬਾਰੇ ਆਪਾਂ ਨੇ ਕੀ ਕਰਨਾ ਹੈ ਕਿਹੜਾ ਮੰਤਰ ਪੜ੍ਹਨਾ ਹੈ ਕਿਹੜਾ ਜਾਦੂ ਕਰਨਾ ਹੈ ਪਰ ਜੇ ਮੇਰੀ ਤੁਸੀਂ ਗੱਲ ਸੁਣ ਲਓਗੇ ਕਿ ਅਸੀਂ ਆਪਣੇ ਵਿਰਸੇ ਨੂੰ ਆਪਣੀ ਕੌਮियत ਨੂੰ ਭੁੱਲ ਰਹੇ ਹਾਂ ਤਾਂ ਫੇਰ ਤੁਸੀਂ ਜੀਤੇ ਆ ਸਕਦੇ ਹੋ ਸ਼ੁਕਰਕਿਤੇ ਜਿਹੜੀ ਕੁਰਬਾਨੀ ਸੰਨ ਜਰਨੈਲ ਸਿੰਘ ਭਿੰਡਰਾਵਾਲਿਆਂ ਨੇ ਸਾਡੀ ਕੌਮ ਦੇ ਲਈ ਕੀਤੀ ਹੈ ਉਹ ਇਸ ਸਦੀ ਦੇ ਵਿੱਚ ਨਾ ਅਥਸ ਨੇ ਕੀਤੀ ਹੈ ਨਾ ਹੋ ਕਰ ਸਕਿਆ ਮੈਨੂੰ ਉੱਠ ਕੇ ਕੋਈ ਵੀ ਦੱਸ ਦੋ ਸੰਤਾਂ ਦੇ ਨੇੜ ਦਾ ਜਿਹੜਾ ਅੱਜ ਕਹੇ ਕਿ ਮੈਂ ਸੰਤ ਜਨੈਲ ਸਿੰਘ ਨੂੰ ਛੱਡਿਆ ਨਹੀਂ ਤੇ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਾਂਗਰਸ ਦੇ ਵਿੱਚ ਸ਼ਾਮਲ ਨਹੀਂ ਹੋਇਆ ਬਾਦਲਦਾਨ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਇਆ ਕੋਈ ਇਹੋ ਜਿਹਾ ਹੈ ਮੈਨੂੰ ਸ਼ਰਮ ਆਈ ਕਿ ਜਦੋਂ ਬੱਬਾ ਮੱਖਣ ਸ਼ਾ ਲਬਾਣੇ ਦੀ ਗੱਲ ਆਈ ਕਿ ਗੁਰੂ ਲੱਭ ਲਿਆ ਕਿ ਕਈ ਟਰਾਲੀਆਂ ਆਈਆਂ ਜਿੰਨਾਂ ਦੇ ਉੱਤੇ ਕਾਂਗਰਸ ਦਾ ਝੰਡਾ ਸੀਗਾ ਹੁਣ ਉਹ ਸਾਨੂੰ ਦੱਸਿਆ ਜਾਂਦਾ ਕਿ ਉਹ ਝੰਡਾ ਦੇਸ਼ ਦਾ ਹੈ ਕਿ ਝੰਡਾ ਉੱਤੇ ਦਾ ਭਗਵਾਨ ਰੰਗ ਹੈ ਉਹ ਕੀ ਦਾ ਉਹ ਸਾਡੇ ਹਿੰਦੂ ਭਰਾ ਦਾ ਹੈ ਵਿਚਾਰੇ ਛਿੱਟਾ ਉਹ ਚੀਜ਼ ਹੈ ਉਹ ਸਾਡੇ ਜੈਨੀਆਂ ਦਾ ਉਹ ਝੰਡੇ ਜੇ ਬਿਚਾਲੇ ਇੱਕ ਚੱਕਰ ਹੈ ਉਹ ਥੀਜਾ ਹੈ ਉਹ ਬੁੱਧ ਧਰਮ ਦਾ ਹੈ ਸਭ ਤੋਂ ਥੱਲੇ ਰੰਗ ਹਰਾ ਹੈਗਾ ਉਹ ਥੀਜਾ ਹੈ ਉਹ ਮੁਸਲਮਾਨਾਂ ਦਾ ਹੈ ਫਿਰ ਸਾਧ ਸੰਗਤ ਜੀ ਕੁਝ ਮੈਨੂੰ ਦੱਸੋ ਕਿ ਸਿੱਖਾਂ ਦਾ ਇਸ ਮੌਨ ਖੇਦ ਵਿੱਚ ਕੀ ਹੈ ਜੇ ਝੰਡੇ ਦੇ ਵਿੱਚ ਵੀ ਰੰਗ ਨਹੀਂ ਹੈ ਜਿਹੜਾ ਫਕਰ ਦੇ ਨਾਲ ਅੱਜ ਟਰਾਲੀਆਂ ਦੇ ਉੱਤੇ ਜਾ ਰਿਹਾ ਹੈ ਫੇਰ ਆਪਾਂ ਨੂੰ ਸੋਚਣਾ ਪਊਗਾ ਕਿ ਅਸੀਂ ਕਿਹੜੇ ਗਦੀ-ਗੇੜੇ ਦੇ ਵਿੱਚ ਪਏ ਹੋਏ ਹਾਂ ਗੁਰੂ ਨਾਨਕ ਸਾਹਿਬ ਨੇ ਜਾਤ ਪਾਤ ਖਤਮ ਕਰਤੀ ਸੀ ਕੋਈ ਛੁੱਤਰ ਨਹੀਂ ਸੀ ਰਹਿਣ ਦਿੱਤਾ ਸਾਰਿਆਂ ਨੂੰ ਬਰਾਬਰ ਕਰਤਾ ਸੀ ਫਰਾਜ ਸੀ ਝਾੜੂ ਚੱਕ ਲਿਆ ਕਿਰਪਾਨ ਛੱਡਤੀ ਹੈ ਝਾੜੂ ਚੱਕ ਲਿਆ ਕੋਈ ਦਲੀਲ ਨਾਲ ਮੈਨੂੰ ਦੱਸੋ ਇਹ ਤਬਦੀਲੀ ਕਿਵੇਂ ਆਈ ਹੈ ਆਪਣੇ ਵਿੱਚ ਆਪਣੀ ਧਰਮ ਆਪਣੀ ਕੌਮੀਅਤ ਨੂੰ ਆਪਣੇ ਵਿਰਸੇ ਨੂੰ ਛੱਡ ਕੇ ਅਸੀਂ ਕਦੇ ਝਾੜੂ ਫੜ ਲੈਂਦੇ ਆ ਕਦੇ ਪੰਜਾ ਫੜ ਲੈਂਦੇ ਆ ਕਦੇ ਉਹ ਫੁੱਲ ਉਹ ਫੜ ਲੈਂਦੇ ਆ ਕਦੇ ਤੱਕੜੀ ਫੜ ਲੈਂਦੇ ਤੱਕੜੀ ਵਾਲਿਆਂ ਨੇ ਕਦੇ ਸਿੱਖਾਂ ਦੀ ਗੱਲ ਕੀਤੀ ਐ ਆ ਹੁਣ ਟੋਡੇ ਪਿੱਖੀ ਪਿੰਡ ਦੇ ਵਿੱਚ ਟੋਡੇ ਸੰਗਰੂਰ ਦੇ ਜੇਲ੍ਹ ਦੇ ਵਿੱਚ ਪਟਿਆਲੇ ਦੇ ਵਿੱਚ ਨੌਜਵਾਨ ਸਿੱਖ ਫੜ ਕੇ ਗੋੜੀ ਨਰ ਮਾਰਤੇ ਹੈ ਕਦੇ ਬਾਦਲ ਦਲੀਆਂ ਨੇ ਪੰਛੀ ਦੀ ਗੱਲ ਕੀਤੀ ਹੈ ਕੋਈ ਕਰਨ ਨੂੰ ਤਿਆਰ ਨਹੀਂ ਹੈ ਇਹ ਸਰਕਾਰ ਨੇ ਸਾਰੀ ਦੁਨੀਆ ਦੇ ਵਿੱਚ ਕਤਲ ਕਰਨੇ ਸ਼ੁਰੂ ਕਰਤੇ ਸਿੱਖਾਂ ਨੇ ਕੈਨੇਡਾ ਦੇ ਵਿੱਚ ਸਰਦੀਪ ਸਿੰਘ ਨੇਜਰ ਨੂੰ ਮਾਰਤਾ ਹੈ ਜਿੱਪੂ ਜਮਨ ਸਿੰਘ ਮਲਕ ਨੂੰ ਮਾਰਤਾ ਹੈ ਸੁਖਦੂਲ ਸਿੰਘ ਨੂੰ ਮਾਰਤਾ ਹੈ ਬਰਤਾਨੀਆਂ ਦੇ ਵਿੱਚ ਆ ਮਾਤਾ ਜੀ ਜਿਹੜੇ ਬੋਲ ਕੇ ਗਏ ਹੈ ਉਹਨਾਂ ਦਾ ਪੁੱਤ ਭਾਈ ਅਵਤਾਰ ਸਿੰਘ ਖੰਡਾ ਮਾਰਤਾ ਜ਼ਹਿਰ ਦੇ ਕੇ ਹੁਣ ਬ੍ਰਿਟਾਨੀਆਂ ਦੀਆਂ ਖਬਰਾਂ ਵੀ ਸਾਨੂੰ ਦੱਸ ਰਹੀ ਹੈ ਕਿ ਖੰਡੇ ਨੂੰ ਕਿਵੇਂ ਮਾਰਿਆ ਬ੍ਰਿਟਾਨੀਆਂ ਦੀ ਸਰਕਾਰ ਨੇ ਪਰਚਾ ਖੋਲਤਾ ਹੈ ਕਿ ਇਹ ਮੋਦੀ ਦੀ ਸਰਕਾਰ ਸਾਡੇ ਦੇਸ਼ ਦੇ ਵਿੱਚ ਕਤਲ ਕਰਾ ਰਹੀ ਹੈ ਕੈਨੇਡਾ ਦੀ ਸਰਕਾਰ ਸਾਬਕਾ ਪ੍ਰਾਈਮ ਮਿਨਿਸਟਰ ਟਰੂਡੋ ਨੇ ਕਹਿ ਦਿੱਤਾ ਹੈ ਕਿ ਹਿੰਦ ਤੇ ਮੋਦੀ ਸਾਡੇ ਕੈਨੇਡਾ ਦੇ ਸਿਟੀਜ਼ਨਸ ਨੂੰ ਮਰਵਾ ਰਹੇ ਆ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜ ਵਰ ਨੂੰ ਮਰਵਾਤਾ ਹੈ ਸਟੇ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਸਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਮੈਂ ਪਹਿਲੇ ਦਿਨ ਕਹਤਾ ਸੀ ਕਿ ਇਹ ਸਰਕਾਰ ਨੇ ਮਾਰਿਆ ਪਰ ਦੀਪ ਸਿੰਘ ਜੇ ਟੱਬਰ ਨੇ ਕਿਹਾ ਕਿ ਮਾਰਨ ਨੂੰ ਕੋਈ ਪਤਾ ਨਹੀਂ ਇਹ ਆਪਣੇ ਆਪ ਮਰਿਆ ਪੰਜਾਬ ਦੇ ਵਿੱਚ ਮੂਸੇਵਾਲ ਮਰਵਾਤਾ ਪੰਜਾਬ ਦੇ ਵਿੱਚ ਹਰੀਨਾਉ ਮਾਰ ਹਰਤਾ ਇਹਦੀ ਗੱਲ ਕਿਸ ਨੇ ਕੀਤੀ ਹੈ ਜੇ ਤੁਸੀਂ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ ਤੁਹਾਡੇ ਤੱਥ ਸਾਰੇ ਉੱਥੇ ਰੱਖੇ ਜਾਂਦੇ ਆ ਇਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸਪੀਚ ਕੱਢ ਕੇ ਸੁਣ ਸਕਦੇ ਹੋ ਜੀ ਸਿਮਰਨਜੀਤ ਸਿੰਘ ਮਾਨ ਨੇ ਇਹ ਸਾਰੇ ਨਾਂ ਪਾਰਲੀਮੈਂਟ ਦੇ ਵਿੱਚ ਦੱਸਿਆ ਉਸ ਵੇਲੇ ਮੇਰੇ ਨਾਲ ਸਰਦਾਰ ਸੁਖਬੀਰ ਸਿੰਘ ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ ਹਰਸਿਮਰਤ ਕੌਰ ਜੀ ਜੋਨੋ ਮੈਂਬਰ ਪਾਰਲੀਮੈਂਟ ਸੀਗੇ ਮੈਂ ਦੋਨਾਂ ਨੂੰ ਕਿਹਾ ਜੀ ਮੇਰੇ ਥੱਲੇ ਦੀ ਆਵਾਜ਼ ਕਾਇਦ ਜੀ ਤਖਣੀ ਨਹੀਂ ਹੈ ਤੁਹਾਡਾ ਵੀ ਫਰਜ ਬੋਲ ਬਣਦਾ ਹੈ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲੋ ਸੁਖਬੀਰ ਸਿੰਘ ਮੈਨੂੰ ਕਹਿੰਦੇ ਜੀ ਅਸੀਂ ਅੱਗੇ ਚੱਲਦੇ ਹਾਂ ਪਾਰਲੀਮੈਂਟ ਦੇ ਵਿੱਚ ਤੁਸੀਂ ਦੋ ਮਿੰਟ ਫੇਰ ਕੇ ਆਜੋ ਇਹ ਅੱਗੇ ਅੱਗੇ ਚਲੇਗੇ ਮੈਂ ਆਪਣੀ ਸੀਟ ਤੇ ਬੈਠ ਗਿਆ ਤੇ ਕੀ ਮੈਂ ਦੇਖਦੇ ਬੋਲਣਾ ਤਾਂ ਇਹਨਾਂ ਨੇ ਕੀ ਸੀ ਜੀ ਵੀ ਮਾਲਕ ਉੱਠ ਕੇ ਸਪੀਕਰ ਦੇ ਵੱਲ ਚਲੇ ਗਏ ਸਪੀਕਰ ਦੇ ਪਿੱਛੇ ਬੂਹਾ ਉਹਦੇ ਵਿੱਚੋਂ ਹੋਰ ਉਹਦੇ ਕਮਰੇ 'ਚ ਵੜ ਕੇ ਨਾਲ ਮੇਰੇ ਕੋਲੇ ਫਤਿਹਗੜ੍ਹ ਸਾਹਿਬ ਦਾ ਐਮਪੀਸੀ ਸਦਾਰ ਅਮਰ ਸਿੰਘ ਮੈਂ ਉਹਨੂੰ ਪੁੱਛਿਆ ਸਾਰਾ ਅਮਰ ਸਿੰਘ ਸਪੀਕਰ ਦੇ ਕਮਰੇ 'ਚ ਬਾਹਰ ਜਾਣ ਨੂੰ ਦਰਵਾਜ਼ਾ ਹੈ ਭਾਈ ਅਮਰੀਕ ਸਿੰਘ ਕਹਿੰਦਾ ਤੁਸੀਂ ਆਈਪੀਐਸ ਰਹੇ ਹੋ ਮੈਂਬਰ ਪਾਰਲੀਮੈਂਟ ਰਹੇ ਹੋ ਜਿਹੜਾ ਕਮਰਾ ਹੈ ਜਿੱਥੇ ਬਾਹਰ ਜਾਣ ਨੂੰ ਜਗ੍ਹਾ ਨਾ ਹੋਵੇ ਇਹ ਸਾਥ ਸੰਗਤ ਜੀ ਖਿਸਕ ਗਏ ਦੋਨੋਂ ਟੀਵੀ ਮਲ ਖਿਸਕ ਗਏ ਪਰ ਜਿਹੜਾ ਪਾਕਿਸਤਾਨ ਦਾ ਬੇਨजीर ਫੁੱਟੋ ਜਿਹੜੀ ਉਥੋਂ ਦੀ ਪ੍ਰਾਈਮ ਮਿਨਿਸਟਰ ਸੀ ਉਹਦਾ ਬੇਟਾ ਹੁਣ ਵੱਡਾ ਐਮਪੀ ਬਣਿਆ ਹੋਇਆ ਹੈ ਪਾਕਿਸਤਾਨ ਉਸਨੇ UN ਦੀ ਜਨਰਲ ਅਸੈਂਬਲੀ ਦੇ ਵਿੱਚ ਰੂ ਬਰੂ ਕਹਤਾ ਜੋ ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਸੀ ਕਿ ਸਿੱਖਾਂ ਨੂੰ ਇਹ ਮੋਦੀ ਸਰਕਾਰ ਨੇ ਮਰਵਾਇਆ ਅਮਰੀਕਾ ਦੀ ਚੈਨ ਦਾਤੀ ਬਿਲੇਟ ਤੇ ਪਾਕਿਸਤਾਨ ਦੀ ਇਹਨਾਂ ਨੇ ਸੋਵਰਨਿਟੀ ਬਾਦਸ਼ਾਹੀ ਤੋੜੀਤੀ ਹੈ ਜਿਹੜਾ ਕੋਈ ਦੂਜਾ ਮੌਲਕ ਜਿਸੇ ਮੌਲਕ ਦੇ شہری ਸਿਟੀਜ਼ਨ ਨੂੰ ਨਹੀਂ ਮਾਰ ਸਕਦਾ ਇਹ ਸਾਰੀਆਂ ਗੱਲਾਂ ਬੇਰਜ਼ੀਰ ਫੋਟੋ ਦੇ ਪੁੱਤ ਨੇ UN ਦੀ ਜਨਰਲ ਅਸੈਂਬਲੀ ਦੇ ਵਿੱਚ ਜਾਂ ਕੇ ਕਹਿ ਦਿੱਤੀਆਂ ਉਹ ਰਿਕਾਰਡ ਦੇ ਉੱਤੇ ਤੁਸੀਂ ਸੁਣ ਸਕਦੇ ਹੋ ਟੁੱਟੀ ਆਵਾਜ਼ UN ਦੀ ਜਨਰਲ ਅਸੈਂਬਲੀ ਤੱਕ ਪਹੁੰਚਾ ਦਿੱਤੀ ਹੈ ਤੁਸੀਂ ਭੋੜੇ ਬਣ ਜੋ ਕੁਛ ਬਣ ਜੋ ਪਰ 1999 ਦੇ ਵਿੱਚ ਤੁਸੀਂ ਮੈਨੂੰ ਫਾਂਸੀ ਤੋਂ ਬਚਾ ਕੇ ਵੋਟਾਂ પાਖੇ ਜੇਲ੍ਹ ਦੇ ਵਿੱਚੋਂ ਕਢਾਇਆ ਸੀ ਮੈਂ ਉਸ ਟਾਈਮ ਦੀtoddi ਵਫਾਦਾਰੀ ਕਰਦਾ ਰਹੇ ਹਾਂ ਤੁਸੀਂ ਮੰਨੋ ਨਾ ਮੰਨੋ ਇਹ ਤੁਹਾਡੀ ਮਰਜ਼ੀ ਹੈ ਇੱਧਰ ਉੱਧਰ ਮੈਂ ਨਹੀਂ ਗਿਆ ਜਾਂ ਖੱਬੇ ਨਾ ਸੱਜੇ ਨਾ ਸੱਜਾ ਨਾ ਪੁੱਠਾ ਤੁਹਾਡੀ ਨਮਾਇੰਦਗੀ ਕਰਦਾ ਰਿਹਾ ਹਾਂ ਅੰਤ ਸਮੇਂ ਤੱਕ ਕਰਦਾ ਰਹੂੰਗਾ ਬੋਲੇ ਸੋ ਨਿਹਾਲ ਸੋ ਜਗ ਵਾ ਕਿਉਂ ਕਰਕੇ ਤੁਸੀਂ ਵੋਟਾਂ પાਕੇ ਮੈਨੂੰ ਇੱਕ ਨਵਾਂ ਜੀਵਨ ਦਿੱਤਾ ਸੋ ਸਾਧ ਸੰਗਤ ਜੀ ਆਪਣੀ ਸ਼ਕਤੀ ਨੂੰ ਸਮਝੋ ਬਿਮਾਰਾ ਵਰਗਣ ਕਦੇ ਕਮਲ ਦੇ ਫੁੱਲ ਨੂੰ ਕਦੇ ਚਰੂਨ ਨੂੰ ਕਦੇ ਪੰਜੇ ਨੂੰ ਕਦੇ ਬਾਦਲਾਂ ਨੂੰ ਉਹਨਾਂ ਨੇ ਕੀ ਕੀਤਾ ਤੁਹਾਡੇ ਲਈ ਮੈਨੂੰ ਦੱਸੋ ਤਾਂ ਸਹੀ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣੀ ਜਾਨ ਆਪਣੀ ਤਲੀ ਤੇ ਰੱਖ ਕੇ ਡੁੱਡੀ ਨਮਾਇੰਦਗੀ ਅੱਜ ਵੀ ਅਸੀਂ ਕਰ ਰਹੇ ਹਾਂ ਤੇ ਜੱਲ ਖਾਲਸਾ ਵੀ ਨਾਲ ਹੈ ਸਾਡੇ ਸੋ ਮੈਂ ਆਸ ਕਰਦੇ ਹਾਂ ਕਿ ਹੁਣ ਵੋਟਾਂ ਪੈਣੀਆਂ ਤਰਨ ਤਰਨ ਅਸੈਂਬਲੀ ਸੀਟ ਦੀਆਂ ਸਾਡਾ ਕੈਂਡੀਡੇਟ ਉੱਥੇ ਖੜਾ ਹੋਊਗਾ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਐਤਕੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਬਰਸਰ ਦਾ ਨਮਾਇੰਦਗਾ ਅਸੈਂਬਲੀ ਚੰਡੀਗੜ੍ਹ ਦੇ ਵਿੱਚ ਭੇਜੋ ਜਿਹੜੀ ਗੱਲ ਅਸੀਂ ਇੱਥੇ ਕਰਦੇ ਆਂ ਇਹ ਸਰਕਾਰੀ ਰਿਕਾਰਡ ਦੇ ਉੱਤੇ ਛਪ ਜਾਵੇ ਤੇ ਅੱਪਾਂ ਅੱਗੇ ਚੱਲੀਏ ਆਜ਼ਾਦੀ ਦੇ ਲਈ ਬਹੁਤ ਤੁਸੀਂ ਜ਼ਿੰਮੇਵਾਰ ਹੋ ਪਿਛਲੇ ਸਾਲ ਅਸੀਂ ਵਾਅਦੇ ਮਜਾਰਾ ਕੀਤਾ ਸੀ ਜੋ ਗਿੱਤਾ ਸੀ ਇੱਥੇ ਸਾਡੇ ਕਣਕ ਦੇ ਆ ਭਾ 2400 ਰੁਪਏ ਕੁਇੰਟਲ ਸੇ ਵਾਗਿਆ ਪਾਰ ਕਰ ਜਾਂਦੇ ਤੇ 3600 ਰੁਪਈਆ ਅਸੀਂ ਵਟਣਾ ਸੀ ਇਹ ਮੋਦੀ ਤੇ ਹਿੰਦੂ ਹਕੂਮਤ ਨੇ ਸਾਨੂੰ ਕਣਕ ਦੇ ਵਿੱਚ 1200 ਰੁਪਈਆ ਕੈਂਟ ਕ੍ਰਿੰਟਲ ਦਾ ਟਾਪਾਤਾ ਫੇਰ ਤੁਸੀਂ ਇਹਨਾਂ ਦੇ ਨਾਲ ਚੱਲੋਗੇ ਮੈਨੂੰ ਦੱਸੋ ਕਿੰਨੇ ਤੁਹਾਡੀ ਅਗਵਾਈ ਕੀਤੀ ਹੈ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਸਾਰੇ ਪਾਸੇ ਅਸੀਂ ਜਾਂਦੇ ਆਂ ਭੀਖ ਮੰਗਦੇ ਆਂ ਤੇ ਸਾਡਾ ਮੁਰਖਲੇ ਦਾ ਕਰੋ ਸਾਨੂੰ ਖਾਲਸਾਣ ਦਿਓ ਸਾਧ ਸੰਗਤ ਜੀ ਅੰਗਰੇਜ਼ਾਂ ਦੇ ਖਿਲਾਫ ਅਸੀਂ ਲੜ ਪਏ ਪਰ ਅਸੀਂ ਸੋਚਿਆ ਨਹੀਂ ਕਿ ਜੇ ਅੰਗਰੇਜ਼ ਚਲੇ ਗਿਆ ਤੇ ਹੁਣ ਜਮਹੂਰੀਅਤ ਦਾ ਯੋਗ ਹੈ ਜਮਹੂਰੀਅਤ ਦਾ ਮਤਲਬ ਹੈ ਜੇ ਜੀ ਜੀਆਂ ਵੋਟਾਂ ਜ਼ਿਆਦਾ ਹੋਣਗੀਆਂ ਉਹਦੀ ਸਰਕਾਰ ਬਣੋਂਗੇ ਮੁਸਲਮਾਨ ਤੇ ਹਿੰਦੂ ਦੀ ਜਿੰਨਤੇ ਆਪਣੇ ਤੋਂ ਬਹੁਤ ਜ਼ਿਆਦਾ ਪਰ ਅਸੀਂ ਆਪਣਾ ਮੋਲਕ ਨਹੀਂ ਮੰਨਿਆ ਜਿਦੋਂ ਇੱਥੇ ਅੰਗਰੇਜ਼ ਸੀ ਹਿੰਦੂ ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਅਸੀਂ ਵੀ ਗੁਲਾਮ ਸੀ ਇਸ ਗ੍ਰਾਮੀ ਦੇ ਵਿੱਚ ਸਾਡੀ ਬਰਾਬਰਤਾ ਸੀ ਸਮਝੇ ਹੁਣ ਤੁਸੀਂ ਮੇਰੇ ਕੋਲ ਆਉਂਦੇ ਹੋ ਕਿ ਸਾਨੂੰ ਅਮਰੀਕਾ ਭੇਜ ਦੇ ਮੈਂ ਤਾਂ ਤੁਹਾਡਾ ਨੌਕਰ ਹਾਂ ਜਿਵੇਂ ਤੁਸੀਂ ਕਹਿੰਦੇ ਹੋ ਕਰ ਦਿੰਦਾ ਹਾਂ ਪਰ ਜਰ ਤੁਸੀਂ ਵੀ ਮੇਰੇ ਅੱਖੇ ਕਦੇ ਕਦੇ ਲੱਗ ਸਾਰੇ ਸਿੱਖਾਂ ਦੇ ਲੀਡਰ ਇੱਥੇ ਆਏ ਹੋਏ ਆ ਤੇ ਮੈਂ ਬਲੇਰ ਸਾਹਿਬ ਤੋਂ ਟਾਈਮ ਮੰਗਿਆ ਕਿ ਹੁਣ ਟਾਈਮ ਆ ਗਿਆ ਲੋਕਾਂ ਨੇ ਧਾਰਾ ਨੂੰ ਜਣਾ ਤੇ ਉਹਨਾਂ ਨੇ ਮੈਨੂੰ ਦਾਸਤ ਦੇ ਦਿੱਤੀ ਹੈ ਬਾਬਾ ਮੱਖਣ ਸ਼ਾ ਦਾ ਦਿਨ ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਛਾਣ ਕੀਤੀ ਸੀ ਪਰ ਅੱਜ ਮੈਨੂੰ ਦੱਸੋ ਕਿ ਸੰਤ ਜਗਨ ਸਿੰਘ ਭਿੰਡਾ ਵਾਲਾ ਕਿੱਥੇ ਗਿਆ ਕੋਈ ਬਾਤੀ ਉਹਦਾ ਨਾਂ ਲੈਂਦੀ ਐ ਉਹ ਜਿਹੜੇ ਸਾਥੀ ਸੀ ਜਿਹੜੇ ਕਹਿੰਦੇ ਸੀ ਤੇਰੇ ਨਾਲ ਸ਼ਹੀਦ ਹੋਵਾਂਗੇ ਉਹ ਵੀ ਬਾਦਲਦਾਲ ਕਾਂਗਰਸ ਭਾਜਪੀ ਚ ਖੁੱਸ ਗਏ ਆ ਇੱਥੇ ਨੇੜੇ ਲੱਗ ਗਈ ਗੰਦਮੀ ਟਕਸਾਲ ਹੈ ਉੱਥੇ ਜਾ ਕੇ ਪੁੱਛ ਲੋ ਕਿ ਤੁਸੀਂ ਸੰਤ ਜਨੈਨ ਸਿੰਘ ਭਿੰਡਾ ਵਾਲਿਆਂ ਨੂੰ ਜਾਣਦੇ ਹੋ ਉਹ ਕਹਿਣਗੇ ਕਿ ਸਾਡਾ ਮੁਖੀ ਗੰਗਾ ਨਹਾਉਣ ਗਿਆ ਜਦੋਂ ਵਾਪਸ ਆਊਗਾ ਤੋ ਤੁਹਾਨੂੰ ਦੱਸ ਦੂਗਾ ਕਿ ਇੱਥੇ ਭਿੰਡਾ ਵਾਲਾ ਸਾਹਿਬ ਸੀਗਾ ਕਿ ਨਹੀਂ ਸੋ ਤੁਸੀਂ ਸਮਝੋ ਕੀ ਆਪਣੇ ਵਿੱਚ ਕਿੰਨੀ ਗ੍ਰਾਵਟ ਆ ਗਈ ਹੈ ਕੌਮियत ਦੇ ਤੌਰ ਦੇ ਉੱਤੇ ਅਸੀਂ ਡਿੱਗ ਪਏ ਹਾਂ ਜਿਹੜਾ ਸਾਡਾ ਹਿੰਦੂ ਹੈ ਉਹ ਆਪਣੀ ਕੌਮियत ਨੂੰ ਪਛਾਣਦਾ ਹੈ ਮੁਸਲਮਾਨ ਪਛਾਣਦਾ ਹੈ ਪਰ ਸਿੱਖੋਂ ਆਪਣੀ ਕੌਮियत ਨੂੰ ਨਹੀਂ ਪਛਾਣ ਰਿਹਾ ਇਦੇ ਬਾਰੇ ਆਪਾਂ ਨੇ ਕੀ ਕਰਨਾ ਹੈ ਕਿਹੜਾ ਮੰਤਰ ਪੜ੍ਹਨਾ ਹੈ ਕਿਹੜਾ ਜਾਦੂ ਕਰਨਾ ਹੈ ਪਰ ਜੇ ਮੇਰੀ ਤੁਸੀਂ ਗੱਲ ਸੁਣ ਲਓਗੇ ਕਿ ਅਸੀਂ ਆਪਣੇ ਵਿਰਸੇ ਨੂੰ ਆਪਣੀ ਕੌਮियत ਨੂੰ ਭੁੱਲ ਰਹੇ ਹਾਂ ਤਾਂ ਫੇਰ ਤੁਸੀਂ ਜੀਤੇ ਆ ਸਕਦੇ ਹੋ ਸ਼ੁਕਰ ਕਰਕੇ ਜਿਹੜੀ ਕੁਰਬਾਨੀ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਨੇ ਸਾਡੀ ਕੌਮ ਦੇ ਲਈ ਕੀਤੀ ਹੈ ਉਹ ਇਸ ਸਦੀ ਦੇ ਵਿੱਚ ਨਾਅਤ ਸੁਨੇ ਕੀਤੀ ਹੈ ਨਾ ਉਹ ਕਰ ਸਕਿਆ ਮੈਨੂੰ ਉੱਠ ਕੇ ਕੋਈ ਵੀ ਦੱਸ ਦੋ ਸੰਤਾਂ ਦੇ ਨੇੜ ਦਾ ਜਿਹੜਾ ਅੱਜ ਕਹੇ ਕਿ ਮੈਂ ਸੰਤ ਜਨੈਲ ਸਿੰਘ ਨੂੰ ਛੱਡਿਆ ਨਹੀਂ ਤੇ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਾਂਗਰਸ ਦੇ ਵਿੱਚ ਸ਼ਾਮਲ ਨਹੀਂ ਹੋਇਆ ਬਾਦਲਦਾਨ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਇਆ ਕੋਈ ਇਹੋ ਜਿਹਾ ਹੈ ਮੈਨੂੰ ਸ਼ਰਮ ਆਈ ਕਿ ਜਦੋਂ ਬੱਦਾਂ ਮੱਖਣ ਸ਼ਾ ਲਬਾਣੇ ਦੀ ਗੱਲ ਆਈ ਕਿ ਗੁਰੂ ਲਬ ਲਿਆ